ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਤੇ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ। ਪੀਐਮ ਮੋਦੀ ਨੇ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਦੀ ਕੀਤੀ ਸ਼ੁਰੂਆਤ, ਅੱਜ ਉੱਤਰ ਪ੍ਰਦੇਸ਼ ਤੋਂ ਕੀਤਾ ਜਾਵੇਗਾ ਮੁਹਿੰਮ ਦਾ ਆਗਾਜ਼। ਦੱਖਣੀ ਭਾਰਤ ਵਿੱਚ ਹੜ੍ਹ ਨਾਲ ਹੋਈ ਤਬਾਹੀ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਤੇ ਆਂਧਰਾ ਦੇ ਮੁੱਖ ਮੰਤਰੀ ਨਾਲ ਕੀਤੀ ਗੱਲਬਾਤ, ਮਦਦ ਦਾ ਦਿੱਤਾ ਭਰੋਸਾ। ਪੈਰਾ ਓਲੰਪਿਕ ਦੇ ਖਿਡਾਰੀਆਂ ਦਾ ਪੀਐਮ ਮੋਦੀ ਨੇ ਵਧਾਇਆ ਹੌਸਲਾ, ਕਿਹਾ ਤੁਹਾਡੀ ਜਿੱਤ ਤੋਂ ਹਰ ਭਾਰਤੀ ਹੋਇਆ ਖੁਸ਼। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੁਪਰੀਮ ਕੋਰਟ ਦੀ ਪਚੱਤਰਵੀਂ ਵਰ੍ਹੇਗੰਢ ਤੇ ਨਵੇਂ ਝੰਡੇ ਅਤੇ ਪ੍ਰਤੀਕ ਚਿੰਨ੍ਹ ਦਾ ਕੀਤਾ ਉਦਘਾਟਨ, ਕਿਹਾ ਜਲਦੀ ਨਿਆਂ ਹੋਣਾ ਚਾਹੀਦਾ ਯਕੀਨੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਜਬਰ ਜਨਾਹ ਵਰਗੀਆਂ ਘਟਨਾਵਾਂ ਤੇ ਕਿਹਾ ਅਜਿਹੇ ਮਾਮਲਿਆਂ 'ਚ ਫੌਰੀ ਨਿਆਂ ਨਾ ਮਿਲਣ ਤੇ ਲੋਕਾਂ ਦਾ ਖਤਮ ਹੋ ਜਾਂਦਾ ਭਰੋਸਾ। ਰਾਹੁਲ ਗਾਂਧੀ ਨੇ ਮੋਬ ਲਿੰਚਿੰਗ ਦੀ ਘਟਨਾ ਤੇ ਕਿਹਾ ਬਦਮਾਸ਼ਾਂ ਨੂੰ ਹੰਗਾਮਾ ਕਰਨ ਲਈ ਭਾਜਪਾ ਤੋਂ ਮਿਲੀ ਖੁੱਲ੍ਹ। ਸੀਐਮ ਏਕਨਾਥ ਸ਼ਿੰਦੇ ਦਾ ਊਧਵ ਠਾਕਰੇ ਤੇ ਵੱਡਾ ਜ਼ੁਬਾਨੀ ਹਮਲਾ, ਕਿਹਾ ਊਧਵ ਠਾਕਰੇ ਛਤਰਪਤੀ ਸ਼ਿਵਾਜੀ ਦਾ ਨਾਮ ਤਾਂ ਲੈਂਦੇ ਹਨ ਪਰ ਔਰੰਗਜ਼ੇਬ ਅਤੇ ਅਫਜ਼ਲ ਖਾਨ ਵਰਗੇ ਕਰਦੇ ਨੇ ਕੰਮ। ਮਨੀ ਲਾਂਡਰਿੰਗ ਮਾਮਲੇ ਵਿੱਚ ਵਿਜੇ ਨਾਇਰ ਨੂੰ ਮਿਲੀ ਰਾਹਤ, ਸੁਪਰੀਮ ਕੋਰਟ ਨੇ ਆਪ ਦੇ ਸਾਬਕਾ ਸੰਚਾਰ ਪ੍ਰਭਾਰੀ ਨੂੰ ਦਿੱਤੀ ਜ਼ਮਾਨਤ। ਸੀਐਮ ਹਿਮੰਤ ਬਿਸਵਾ ਸ਼ਰਮਾ ਨੇ ਜੁੰਮਾ ਬ੍ਰੇਕ ਹਟਾਇਆ ਤਾਂ ਤੇਜਸਵੀ ਯਾਦਵ ਨੂੰ ਆਇਆ ਗੁੱਸਾ, ਬਿਸਵਾ ਸ਼ਰਮਾ ਨੂੰ ਕਿਹਾ ਯੋਗੀ ਦਾ ਚੀਨੀ ਰੂਪ। ਕੈਨੇਡਾ ਵਿੱਚ ਫਿਰ ਭਾਰਤ ਵਿਰੋਧੀ ਕਾਰਵਾਈ, ਵੈਨਕੂਵਰ ਵਿੱਚ ਖਾਲਿਸਤਾਨੀ ਸਮਰਥਕਾਂ ਨੇ ਚਲਾਈ ਵਿਵਾਦਤ ਝਾਂਕੀ, ਬੇਅੰਤ ਸਿੰਘ ਦੇ ਕਾਤਲ ਨੂੰ ਦੱਸਿਆ ਹੀਰੋ। ਬੰਗਾਲ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਅੱਜ ਤੋਂ ਹੋਵੇਗਾ ਸ਼ੁਰੂ, ਜਬਰ ਜਨਾਹ ਵਿਰੋਧੀ ਕਾਨੂੰਨ ਲਿਆਵੇਗੀ ਮਮਤਾ ਸਰਕਾਰ, ਭਾਜਪਾ ਨੇ ਵੀ ਦਿੱਤਾ ਸਮਰਥਨ। ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ ਕੋਲਹਾਨ ਪਹੁੰਚੇ ਚੰਪਾਈ ਸੋਰੇਨ, ਸਮਰਥਕਾਂ ਨੇ ਕੀਤਾ ਨਿੱਘਾ ਸਵਾਗਤ। ਲਾਪਤਾ ਰੂਸੀ ਹੈਲੀਕਾਪਟਰ ਦਾ ਮਿਲਿਆ ਮਲਬਾ, ਸਵਾਰ ਬਾਈ ਲੋਕਾਂ ਦਾ ਨਹੀਂ ਲੱਗਾ ਕੋਈ ਸੁਰਾਗ। ਮਣੀਪੁਰ ਵਿੱਚ ਹਿੰਸਾ ਦਾ ਨਹੀਂ ਰੁਕ ਰਿਹਾ ਸਿਲਸਿਲਾ, ਅੱਤਵਾਦੀਆਂ ਦੀ ਗੋਲੀਬਾਰੀ 'ਚ ਦੋ ਲੋਕਾਂ ਦੀ ਮੌਤ, ਨੌ ਹੋਏ ਜ਼ਖਮੀ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦੀ ਰਿਲੀਜ਼ ਤੇ ਮੱਧ ਪ੍ਰਦੇਸ਼ ਹਾਈ ਕੋਰਟ 'ਚ ਅੱਜ ਹੋਵੇਗੀ ਸੁਣਵਾਈ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਦੇਸ਼ ਭਰ ਦਾ ਸਿੱਖ ਭਾਈਚਾਰਾ ਨਾਰਾਜ਼। ਬੰਗਲਾਦੇਸ਼ ਵਿੱਚ ਹਿੰਦੂਆਂ ਦਾ ਬੁਰਾ ਹਾਲ, ਅਧਿਆਪਕਾਂ ਨੂੰ ਅਪਮਾਨਿਤ ਕਰਕੇ ਅਸਤੀਫਾ ਦੇਣ ਲਈ ਕੀਤਾ ਜਾ ਰਿਹਾ ਮਜਬੂਰ। ਜੰਮੂ ਦੇ ਸੁੰਜਵਾਂ ਮਿਲਟਰੀ ਸਟੇਸ਼ਨ ਤੇ ਅੱਤਵਾਦੀਆਂ ਨੇ ਕੀਤੀ ਗੋਲੀਬਾਰੀ, ਇੱਕ ਜਵਾਨ ਹੋਇਆ ਬਲੀਦਾਨ। ਓਖਲਾ ਤੋਂ ਆਪ ਵਿਧਾਇਕ ਅਮਾਨਤੁੱਲਾ ਖਾਨ ਗ੍ਰਿਫਤਾਰ, ਮਨੀ ਲਾਂਡਰਿੰਗ ਮਾਮਲੇ ਵਿੱਚ ਕਈ ਘੰਟਿਆਂ ਦੀ ਛਾਪੇਮਾਰੀ ਤੋਂ ਬਾਅਦ ਈਡੀ ਨੇ ਕੀਤੀ ਕਾਰਵਾਈ। ਵੰਦੇ ਭਾਰਤ ਟ੍ਰੇਨ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ, ਮੱਧ ਪ੍ਰਦੇਸ਼ ਝਾਰਖੰਡ ਤੋਂ ਯੂਪੀ ਤੱਕ ਦਹਿਸ਼ਤ ਦਾ ਮਾਹੌਲ, ਵਧਾਈ ਗਈ ਚੌਕਸੀ।
ਚੌਦਾਂ ਅਗਸਤ ਨੂੰ ਰਿਕਾਰਡ ਚੌਦਾਂ ਸੌ ਛਿਆਨਵੇਂ ਕਰੋੜ ਦੇ ਹੋਏ ਯੂਪੀਆਈ ਲੈਣ ਦੇਣ, ਪਿਛਲੇ ਸਾਲ ਦੇ ਮੁਕਾਬਲੇ ਇਕਤਾਲੀ ਫੀਸਦੀ ਜ਼ਿਆਦਾ ਵੀਹ ਦਸ਼ਮਲਵ ਛੇ ਇੱਕ ਲੱਖ ਕਰੋੜ ਦੀ ਰਕਮ ਕੀਤੀ ਗਈ ਟ੍ਰਾਂਸਫਰ। ਰੇਲ ਮੰਤਰੀ ਨੇ ਦਿਖਾਇਆ ਵੰਦੇ ਭਾਰਤ ਸਲੀਪਰ ਟ੍ਰੇਨ ਦਾ ਮਾਡਲ, ਤਿੰਨ ਮਹੀਨਿਆਂ 'ਚ ਹੋਵੇਗੀ ਲਾਂਚ। ਅਸ਼ਵਨੀ ਵੈਸ਼ਨਵ ਨੇ ਕਿਹਾ, ਰਾਜਧਾਨੀ ਜਿੰਨਾ ਹੋਵੇਗਾ ਕਿਰਾਇਆ। ਰਾਜਸਥਾਨ ਦੇ ਸਕੂਲੀ ਸਿਲੇਬਸ ਵਿੱਚ ਅਕਬਰ ਨੂੰ ਨਹੀਂ ਕਿਹਾ ਜਾਵੇਗਾ ਮਹਾਨ, ਸਿੱਖਿਆ ਮੰਤਰੀ ਨੇ ਸਿਲੇਬਸ ਬਦਲਣ ਦਾ ਕੀਤਾ ਐਲਾਨ। ਪੋਸ਼ਣ ਮਹੀਨਾ ਅੱਜ ਤੋਂ ਸ਼ੁਰੂ, ਅਪਾਹਜ ਗਰਭਵਤੀ ਔਰਤਾਂ ਨੂੰ ਪ੍ਰਧਾਨ ਮੰਤਰੀ ਮਾਤਰ ਵੰਦਨ ਯੋਜਨਾ ਤਹਿਤ ਮਿਲਣਗੇ ਦਸ ਹਜ਼ਾਰ ਰੁਪਏ। ਮੀਂਹ ਤੋਂ ਬਾਅਦ ਦੱਖਣੀ ਭਾਰਤ ਵਿੱਚ ਹੜ੍ਹ ਨੇ ਮਚਾਈ ਤਬਾਹੀ, ਸਕੂਲ ਬੰਦ, ਟ੍ਰੇਨਾਂ ਰੱਦ, ਲੱਖਾਂ ਲੋਕ ਹੋਏ ਪ੍ਰਭਾਵਿਤ। ਪੈਰਿਸ ਪੈਰਾ ਓਲੰਪਿਕ ਵਿੱਚ ਨਿਸ਼ਾਦ ਕੁਮਾਰ ਨੇ ਉੱਚੀ ਛਾਲ ਵਿੱਚ ਜਿੱਤਿਆ ਚਾਂਦੀ ਦਾ ਤਮਗਾ, ਪ੍ਰੀਤੀ ਪਾਲ ਨੂੰ ਦੋ ਸੌ ਮੀਟਰ ਵਿੱਚ ਮਿਲਿਆ ਕਾਂਸੀ ਦਾ ਤਮਗਾ। ਸੁਹਾਸ ਅਤੇ ਨਿਤੇਸ਼ ਬੈਡਮਿੰਟਨ ਦਾ ਖੇਡਣਗੇ ਫਾਈਨਲ। ਦੇਸ਼ ਅਤੇ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ jagbani ਟੀਵੀ ਨਾਲ।